ਇਲੈਕਸ਼ਨ ਹੋ ਰਹੀ ਹੈ, ਕੁਝ ਫੇਸਿਸ ਦੀ ਹੋ ਚੁੱਕੀ ਹੈ, ਕੁਝ ਦੀ ਹੋਣੀ ਹੈ। ਸਾਡੇ ਪੰਜਾਬ 'ਚ 1 ਜੂਨ ਨੂੰ ਹੋਣੀ ਹੈ, ਸਾਰਿਆਂ ਨੂੰ ਪਤਾ ਨਹੀਂ? ਕਿੰਨੀ ਸੀਟਾਂ ਭਲਾ ਲੋਕ ਸਭਾ ਦੀ ਆਪਣੇ ਪੰਜਾਬ 'ਚ? ਉੱਚੀ ਦੱਸੋ ਮਾੜਾ ਜਿਹਾ। ਆਪਣੇ ਪੰਜਾਬ 'ਚ ਲੋਕ ਸਭਾ ਦੀਆਂ ਸੀਟਾਂ ਜਿਹਦੇ ਲਈ ਚੋਣ ਹੋਣ ਜਾ ਰਹੀ ਹੈ, ਉਹ ਕਿੰਨੀਆਂ? 117 ਕਿ 13? ਉੱਚੀ ਬੋਲੋ। 13। ਹਰ ਇੱਕ ਸਟੇਟ ਦੀ ਇਹ ਨੰਬਰ ਜਿਹੜੀ ਹੈ, ਇਹ ਅਲੱਗ-ਅਲੱਗ ਹੈ। ਹਰਿਆਣੇ ਦੀ ਵੱਖਰੀ ਹੁੰਦੀ ਹੈ, ਪੰਜਾਬ ਦੀ ਵੱਖਰੀ ਹੈ। ਕੁੱਲ ਮਿਲਾ ਕੇ ਆਲ ਓਵਰ ਇੰਡੀਆ ਕਿੰਨੇ ਲਈ ਚੋਣ ਹੁੰਦੀ ਹੈ ਭਲਾ? ਉੱਚੀ ਬੋਲੋ ਯਾਰ। 543 ਦੀ ਇਲੈਕਸ਼ਨ ਹੁੰਦੀ ਹੈ, ਸਮਝ ਗਏ ਨਾ? ਉਹਦੇ ਵਿੱਚ ਜਿਸ ਪਾਰਟੀ ਨੂੰ ਮੈਜੋਰਟੀ ਮਿਲਦੀ ਹੈ, ਬਹੁਮਤ ਮਿਲਦਾ, ਉਹ ਆਪਣੀ ਪਾਰਟੀ ਦੇ ਵਿੱਚ ਇੱਕ ਲੀਡਰ ਨੂੰ ਚੁਣਦੇ ਆ ਤੇ ਉਹ ਚੁਣਿਆ ਹੋਇਆ ਲੀਡਰ ਪ੍ਰਾਈਮ ਮਿਨਿਸਟਰ ਬਣਦਾ। ਤੇ ਬਹੁਮਤ ਦਾ ਅਰਥ ਕੀ ਹੁੰਦਾ ਭਲਾ? ਬਹੁਮਤ ਦਾ ਅਰਥ ਮੈਂ ਤੁਹਾਨੂੰ ਕਹਿ ਕੇ ਹਟਿਆ, ਜਿਸ ਪਾਰਟੀ ਕੋਲ ਮੈਜੋਰਟੀ ਹੁੰਦੀ ਹੈ, ਬਹੁਮਤ ਹੁੰਦਾ ਹੈ, ਮਤਲਬ ਉਹਦੇ ਕੋਲ ਕਿੰਨੇ ਇਲੈਕਟਡ ਮੈਂਬਰ, ਚੁਣੇ ਹੋਏ ਮੈਂਬਰ ਹਨ, ਉਹਦਾ ਇੱਕ ਕੈਲਕੂਲੇਸ਼ਨ ਹੈ ਜਿਹਨੂੰ ਆਪਾਂ ਬਹੁਮਤ ਕਹਿੰਦੇ। ਮਤਲਬ ਸਿੰਪਲ ਜਿਹੀ ਗੱਲ ਹੈ, ਅੱਧ ਤੋਂ ਵੱਧ, ਸਿੱਧੀ ਜਿਹੀ ਗੱਲ ਹੈ। ਟੋਟਲ ਕਿੰਨੀ ਹੋ ਗਈ ਆਪਣੀ? 543। ਉਹਦਾ ਮੋਰ ਦੈਨ ਹਾਫ ਕਿੰਨਾ ਬਣ ਜਾਏਗਾ? 272। ਸਮਝ ਗਏ ਨਾ? ਜੇ ਅੱਧਾ ਅੱਧਾ ਕਰੀਏ ਫਿਰ ਤਾਂ 271 ਬਟਾ 1 ਹੁੰਦਾ ਕਿ ਨਹੀਂ? ਅੱਧਾ ਅੱਧਾ ਤਾਂ ਬੰਦਾ ਹੁੰਦਾ ਨਹੀਂ ਨਾ। ਐਕਚੁਅਲੀ ਅਗਲੇ ਪਿੱਛੇ ਐਡ ਕਰਨਾ ਪੈਣਾ ਕਿ ਨਹੀਂ? 272। ਬਸ ਜਿਸ ਪਾਰਟੀ ਕੋਲ 272 ਦਾ ਇੱਕ ਨੰਬਰ ਹੁੰਦਾ ਹੈ, ਉਹਨੂੰ ਰਾਸ਼ਟਰਪਤੀ ਜਿਹੜਾ ਹੈ ਉਹ ਪ੍ਰਾਈਮ ਮਿਨਿਸਟਰ ਚੁਣਨ ਵਾਸਤੇ, ਗੌਰਮੈਂਟ ਬਣਾਉਣ ਵਾਸਤੇ ਕਹਿੰਦਾ। ਸੋ ਪੰਜਾਬ 'ਚ ਪਹਿਲੀ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਿਹਾ MP ਦਾ। ਸਾਰੇ ਇੰਡੀਆ 'ਚ ਕੁਝ ਪਾਸੇ ਹੋ ਚੁੱਕਿਆ, ਕੁਝ ਰਹਿੰਦਾ। ਸੋ ਘਰਦਿਆਂ ਨੂੰ ਜਾ ਕੇ ਮੋਟੀਵੇਟ ਕਰਨਾ ਵੀ ਵੋਟ ਸਾਰੇ ਬੰਦੇ ਪਾ ਕੇ ਆਓ, ਪਾਓ ਜਿਹਨੂੰ ਮਰਜ਼ੀ, ਜਿਹਦਾ ਤਾਂ ਤੁਹਾਨੂੰ ਲੱਗਦਾ ਵੀ ਇਹ ਵਧੀਆ। ਕਲੀਅਰ? ਉਹੀ ਗੱਲਬਾਤ ਆ ਵੀ ਆਪਾਂ ਨੂੰ।